ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਭਿੱਟੇਵੱਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਚਾਰ ਪਸ਼ੂ ਵਿਖਾਵਾਂਗੇ। ਦੋ ਬਿਲਕੁਲ ਤਾਜ਼ੇ ਸੂਏ ਆ ਤੇ ਦੋ ਝੋਟੀ, ਇੱਕ ਝੋਟੀ ਹੈ ਤੇ ਇੱਕ ਝੋਟਾ ਦਿਖਾਵਾਂਗੇ। ਤੇ ਆਪਾਂ ਪਹੁੰਚੇ ਆ ਵੀਰ ਗੁਰਭੇਜ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ ਵੀਰ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ
ਨਾਮ ਗੁਰਭੇਜ, ਪਿੰਡ ਭਿੱਟੇਵਾਲੀ ਜੋ।
ਤੇ ਫੋਨ ਨੰਬਰ ਵੀ ਬੋਲ ਦਿਓ ਵੀਰ ਜੀ ਆਪਣਾ।
ਫੋਨ ਨੰਬਰ ਇਕਿਆਸੀ ਚਾਰ ਬਾਹਠ ਜ਼ੀਰੋ ਸੈਂਤੀ ਤਿਹੱਤਰ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ? ਉਧਰੋਂ ਕਿੱਧਰੋਂ ਕਰੀਏ?
ਉਧਰੋਂ ਕਰ ਲਓ।
ਮਾਲੀ ਦਿਖਾ ਲਈਏ ਪਹਿਲੇ ਨੰਬਰ ਤੇ। ਦੱਸਿਓ ਬਾਈ ਇਹਦੇ ਬਾਰੇ, ਕਿੰਨੀ ਕੁ ਦੀ ਉਮਰ ਹੋ ਗਈ ਇਹਦੇ?
ਇਹ ਜੇ ਮੂੰਹ ਚੌਗਾ ਜੋ।
ਅੱਛਾ ਜੀ।
ਹਾਂਜੀ।
ਲਓ ਜੀ, ਚਾਰ ਦੰਦ ਦੀ ਤੇ ਕੱਦ ਕਾਠ ਚੰਗਾ ਵਾ ਝੋਟੇ ਦਾ। ਤੇ ਬਾਈ ਰੇੜੇ ਰੂੜੇ ਲੱਗਾ?
ਰੇੜੇ ਲੱਗਾ ਜੀ।
ਠੀਕ ਹੈ, ਤੇ ਕ੍ਰਾਸ ਕਰਾਸ ਕਰਦਾ?
ਹਾਂਜੀ ਹਾਂਜੀ ਹਾਂਜੀ, ਮੱਝਾਂ ਕ੍ਰੋਸ ਕਰ।
ਠੀਕ ਹੈ ਠੀਕ ਹੈ। ਲਓ ਜੀ, ਜੈਡ ਬਲੈਕ ਪਿਓਰ ਮੋਹਰਾ ਨਸਲ ਦਾ ਵਾ ਤੇ ਚਾਰ ਦੰਦ ਆ ਜੇ ਤੇ ਟੈਸਟੀਕਲ ਵੀ ਲਾਗੇ ਤੋਂ ਕਰਾਉਂਦੇ। ਤੇ ਬਾਈ ਇਹ ਕਿਵੇਂ ਸਾਂਭ ਵਾਲੇ ਨੂੰ ਦੇਣਾ ਕਿ ਜਾਂ
ਨਹੀਂ ਨਹੀਂ, ਸਾਂਭ ਵਾਲੇ ਨੂੰ ਦੇ
ਇਧਰੋਂ ਬਾਈ ਜੀ ਦਿਖਾਇਓ ਮਾੜਾ ਜਿਹਾ ਇਹਦੇ ਟੈਸਟੀਕਲ। ਤੇ ਬਾਈ ਇਹਦੇ ਰਿਜ਼ਲਟ ਰਿਜ਼ਲਟ ਕੋਈ ਘਰ ਆਪਣੇ ਆਇਆ ਕੋਈ?
ਘਰ ਅਸੀਂ ਵੀ ਇਸ ਤਰ੍ਹਾਂ ਹੀ ਵੀ ਝੋਟਾ।
ਨਹੀਂ ਨਹੀਂ, ਜਿਸ ਤਰ੍ਹਾਂ ਮਤਲਬ ਕ੍ਰਾਸ ਕਰਿਆ ਕੋਈ ਪਸ਼ੂ ਸੂਇਆ ਸੂਇਆ ਹੋਵੇ।
ਨਹੀਂ, ਹਜੇ ਤਾਂ ਨਹੀਂ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਖੋਲ ਦੋ ਬਾਈ ਫਿਰ, ਖੋਲ ਕੇ ਦਾ ਤੋਰਾ ਤਾਰਾ ਦਿਖਾ ਦਈਏ। ਲਓ ਬਾਈ ਜੀ, ਕਰੋ ਉਹਦੇ ਸਿੰਗ ਸੁੰਗ ਵੀ ਚੰਗਾ ਆ ਗਿਆ ਵਾ ਤੇ ਆਪ ਵੀ ਚੰਗਾ ਵਾ। ਮੂੰਹ ਚਾਰ ਦੰਦ ਤੇ ਕੱਦ ਕਾਠ ਬਹੁਤ ਹੀ ਚੰਗਾ ਵਾ। ਤੇ ਬਾਈ ਕਹਿੰਦਾ ਵੀ ਦੇਣਾ ਸਾਂਭ ਵਾਲੇ ਨੂੰ ਆ, ਉਹੀ ਵੀਰ ਭਰਾ ਫੋਨ ਲਾਵੇ ਵੀ ਜਿਹਨੇ ਘਰ ਰੱਖਣਾ ਵਾ।
ਘੁਮਾ ਲਿਓ।
ਤੇ ਦੋ ਨੰਬਰ ਵਾਲਾ ਕੋਈ ਵੀਰ ਫੋਨ ਨਾ ਲਾਵੇ। ਤੇ ਪਿਓਰ ਮੋਹਰਾ ਨਸਲ ਦਾ ਵਾ, ਜਿਹਨੇ ਘਰ ਬਰੀਡ ਤਿਆਰ ਕਰਨੀ ਉਹਦੇ ਵਾਸਤੇ ਬਹੁਤ ਹੀ ਚੰਗਾ ਵਾ। ਕੀ ਮੁੱਲ ਬਾਈ ਇਹਦਾ ਯਾਰ?
ਜੀ ਪੈਂਹਠ ਹਜ਼ਾਰ ਦਾ ਦੇ ਦਈਏ
ਜੈ ਜਾਂਦੀ ਆ ਮੈਂ ਦੇਣਾ ਦੱਸ ਦੋ।
ਜਾਂ ਤੁਸੀਂ ਦੱਸ ਦਿਓ।
ਹਾਂ ਨਾ, ਜਿੱਥੇ ਛੱਡ ਹੀ ਦੇਣਾ ਉਹ ਛੱਡ ਦਈਏ ਹਜ਼ਾਰ ਖੰਡ
ਸੱਠ ਦਾ ਦੇ ਦਈਏ। ਦੋ ਹੀ ਛੱਡ ਦਈਏ, ਦੋ ਘੱਟ ਸੱਠ ਦਾ ਦੇ ਦਈਏ।
ਅਠਵੰਜਾ ਦਾ।
ਹਾਂਜੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਅਠਵੰਜਾ ਹਜ਼ਾਰ ਦਾ ਤੇ ਕੱਦ ਕਾਠ ਚੰਗਾ ਵਾ, ਪਿਓਰ ਮੋਹਰਾ ਨਸਲ ਦਾ ਵਾ। ਤੇ ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਚੰਗਾ ਬਣ ਜਾਣਾ ਇਹਨੇ। ਤੇ ਆਜੋ ਬਾਈ ਦੂਜੇ ਨੰਬਰ ਤੇ ਹੁਣ। ਦੱਸਿਓ ਬਾਈ ਇਹਦੇ ਬਾਰੇ।
ਇਹ ਜੀ ਝੋਟੀ ਮੂੰਹੋਂ ਚੌਗੀ ਜੋ, ਅੱਠਾਂ ਮਹੀਨਿਆਂ ਦੀ ਗੱਭਣ ਜੋ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਠੀਕ ਹੈ।
ਹਾਂਜੀ, ਅੱਠਵਾਂ ਜਾਣ ਡਿਆ ਜੋ।
ਲਓ ਬਈ, ਅੱਠਾਂ ਮਹੀਨਿਆਂ ਦੀ ਚੈੱਕ ਪਾਸ ਤੇ ਸਿੰਗ ਕਰੋ ਚੈੱਕ, ਐਨ ਉਂਗਲ ਨਹੀਂ ਲੰਘਦੀ ਵਿੱਚੋਂ ਦੀ ਕਿਤੇ।
ਹਾਂਜੀ।
ਖੋਲੋ ਬਾਈ ਜੀ।
ਲਓ ਬਾਈ, ਕਰੋ ਫੇਸ ਕੁਆਲਿਟੀ ਚੈੱਕ। ਐ ਨਿੱਕੀ ਨਿੱਕੀ ਸਿੰਗੀ ਜਿਹਨੂੰ ਕਹਿੰਦੇ ਉਹ ਆ। ਤੇ ਅੱਠ ਮਹੀਨੇ ਦੀ ਚੈੱਕ ਪਾਸ ਤੇ ਪਹਿਲਾ ਹੀ ਸੂਆ ਸੂਗੀ।
ਬਸ ਆਦੇ ਬਸ ਸਾਰੀ।
ਧਿਆਨ ਨਾਲ, ਧਿਆਨ ਨਾਲ ਬਈ। ਲਓ ਜੀ, ਕੱਦ ਕਾਠ ਬਹੁਤ ਹੀ ਚੰਗਾ ਝੋਟੀ ਦਾ ਤੇ ਜੈਡ ਬਲੈਕ ਆ ਤੇ ਡਰਦੀ ਆ ਥੋੜਾ ਜਿਹਾ ਸਾਡੇ ਕੋਲੋਂ।
ਲੈ ਜਾਓ, ਲੈ ਜਾਓ, ਕੋਈ ਨੀ।
ਉਹ ਲਾਗੇ ਤਾਂ ਆਪਾਂ ਤੁਹਾਨੂੰ ਥਣਾਂ ਥੁਣਾ ਦਾ ਸਾਈਜ਼ ਵਗੈਰਾ ਚੈੱਕ ਕਰਾਉਂਦੇ ਆ। ਆ ਮਾਰਦੇ ਮਾੜੇ ਜਿਹੇ ਚੱਡੇ ਆ ਨਾ। ਲਓ ਬਾਈ ਜੀ, ਕਰੋ ਚੈੱਕ ਤੇ ਥਣ ਥੁਣ ਬਹੁਤ ਹੀ ਚੰਗਾ ਗੈਪ ਤੇ ਲੱਗਾ ਵਾ। ਤੇ ਬਾਈ ਪੂਰੇ ਅੱਠ ਮਹੀਨੇ ਦੀ ਚੈੱਕ ਪਾਸ।
ਹਾਂਜੀ, ਚੈੱਕ ਪਾਸ।
ਠੀਕ ਹੈ, ਤੇ ਕੀ ਮੁੱਲ ਬਾਈ ਇਹਦਾ ਫਿਰ?
ਮੁੱਲ ਜੀ ਇੱਕ ਵੀਹ ਦੀ ਦੇ ਦਈਏ। ਤਿਆਰ ਹੋਈ ਤਾਂ ਤੁਹਾਨੂੰ ਪਤਾ ਝੋਟੀ ਭਾਵੇਂ ਦੋ ਦੀ ਵਿਕਦੀ ਜੋ, ਇੱਕ ਸੱਤਰ ਦੀ ਵਿਕਦੀ ਜੋ।
ਹਾਂਜੀ, ਜਾਇਜ਼ ਜਿਹਾ ਕਰੀਏ ਜਿੱਥੇ ਕਿ ਛੱਡ ਹੀ ਦੇਣੀ ਜੇ।
ਹਾਂਜੀ। ਜਾਂ ਜੀ ਇੱਕ ਪੰਦਰਾਂ ਦੀ ਦੇ ਦਈਏ।
ਹੋਰ ਛੱਡ ਦਈਏ ਮੈਂ ਦੇਣਾ ਥੋੜ੍ਹੇ ਇੱਕ ਦਸ ਦੀ।
ਇੱਕ ਦਸ ਦੀ ਜਾਣ ਦੀ। ਹਾਂਜੀ।
ਠੀਕ ਹੈ, ਲਓ ਬਾਈ ਜੀ, ਇੱਕ ਲੱਖ ਦਸ ਹਜ਼ਾਰ ਦੀ ਤੇ ਝੋਟੀ ਬਹੁਤ ਹੀ ਚੰਗੇ ਰਿਕਾਰਡ ਵਾਲੀ ਆ, ਜੈਡ ਬਲੈਕ ਤੇ ਪਿਓਰ ਮੋਹਰਾ ਨਸਲ ਦੀ ਆ। ਤੇ ਆ ਜਾਓ ਬਾਈ ਹੁਣ ਤੀਜੇ ਨੰਬਰ ਤੇ। ਦੱਸਿਓ ਬਾਈ ਝੋਟੀ ਬਾਰੇ।
ਇਹ ਜੀ ਪਹਿਲਾ ਸੂਆ, ਇਹ ਦੂਜਾ ਸੂਆ ਸੂਈ ਜੋ।
ਅੱਛਾ ਜੀ,
ਹਾਂਜੀ, ਤੇ ਦਸ ਗਿਆਰਾਂ ਕਿਲੋ ਦੁੱਧ ਠੰਡਾ ਕਰਕੇ ਹੋਊਗਾ।
ਠੀਕ ਹੈ। ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਦਸ ਕੁ ਦਿਨ ਹੋ ਗਏ ਜੋ, ਅੱਠ ਦਸ ਦਿਨ।
ਠੀਕ ਹੈ, ਠੀਕ ਹੈ। ਲਓ ਵੀ ਅੱਠ ਦਸ ਦਿਨ ਸੂਈ ਨੂੰ ਹੋ ਗਏ ਆ ਤੇ ਦਸ ਤੋਂ ਗਿਆਰਾਂ ਲੀਟਰ ਜਿਹੜਾ ਦੁੱਧ ਤਿਆਰ ਆ। ਤੇ ਜਵਾਕ ਕੀ ਇਹਦੇ ਪਿੱਛੇ ਵੀਰ?
ਜਵਾਕ ਕੱਟਾ ਜਮਾ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਪਿੱਛੇ। ਤੇ ਖੋਲਿਓ ਬਾਈ ਜੀ ਇਹਨੂੰ ਵੀ ਫਿਰ ਖੋਲ ਕੇ ਵਿਖਾਈਏ। ਲਓ ਜੀ, ਫੇਸ ਕੁਆਲਿਟੀ ਕਰੋ ਚੈੱਕ ਤੇ ਇਹ ਵੀ ਜੈਡ ਬਲੈਕ ਵਿੱਚ ਆ ਗਈ ਆ। ਤੇ ਕੱਦ ਕਾਠ ਤੇ ਪਿੱਠ ਪੁੜੇ ਦੀ ਬਹੁਤ ਹੀ ਜ਼ਿਆਦਾ ਚੌੜੀ ਆ।
ਆਹ ਕੱਟਾ ਤੇ ਉੱਚੀ ਵਿਖਾ ਲਓ।
ਠੀਕ ਹੈ ਜੀ, ਲਓ ਜੀ, ਕਰੋ ਲਾਗੇ ਤੋਂ ਤੁਸੀਂ, ਥਣ ਭਾਂਡਾ ਬਹੁਤ ਹੀ ਚੰਗਾ ਵਾ ਤੇ ਥਣ ਵੀ ਐਨ ਗਿੱਟ ਗਿੱਟ ਤੇ ਲੱਗਾ ਵਾ।
ਲੈ ਜਾਓ ਗਾਂਹ, ਲੈ ਜਾਓ। ਠੀਕ ਆ, ਚੱਲ ਸੇਵਕਾ।
ਲਓ ਬਾਈ ਜੀ, ਕਰੋ ਚੈੱਕ, ਐਨ ਪਿੱਠ ਪੁੜੇ ਦੀ ਵੀ ਚੌੜੀ ਆ ਤੇ ਥਣ ਭਾਂਡਾ ਵੀ ਬਹੁਤ ਚੰਗਾ ਤੇ ਨਾਲਾਂ ਨੂਲਾਂ ਜਿਹੜੀਆਂ ਹਵਾਨੇ ਤੇ ਬਹੁਤ ਹੀ ਚੰਗੀਆਂ ਆ ਗਈਆਂ। ਬਈ ਕਿੰਨਾ ਕੁ ਕੱਢੂਗੀ ਦੁੱਧ ਇਹ?
ਦੁੱਧ ਜੀ ਤੇਰਾਂ ਚੌਦਾਂ ਕਿਲੋ ਤੇ ਕੱਢੀ ਜਾਣਾ ਜੀ ਝੋਟੀ। ਅਜੇ ਤਾਜੀ ਸੂਈ ਤੇ ਦਸਾਂ ਕੁ ਦਿਨਾਂ ਦੀ ਸੂਈ ਜੋ ਕੱਟਾ।
ਠੀਕ ਹੈ, ਠੀਕ ਠੀਕ ਹੈ ਜੀ। ਲਓ ਜੀ, ਤੇਰਾਂ ਚੌਦਾਂ ਲੀਟਰ ਜਿਹੜਾ ਦੁੱਧ ਭਰੂਗੀ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਤੇ ਕਰੋ ਚੈੱਕ, ਐਨ ਫੁੱਟਬਾਲ ਵਾਂਗੂ ਫਸੀ ਪਈ ਆ। ਇਹਦਾ ਮੁੱਲ ਵੀਰ ਜੀ ਫਿਰ
ਇਹ ਜੀ ਸਵਾ ਦੀ ਦੇ ਦਈਏ।
ਕਰੀਏ ਜਾਇਜ਼ ਜਿਹਾ ਵੀ ਮੈਂ ਦੇਣਾ।
ਇਹ ਵੀ ਇੱਕ ਦਸ ਦੀ ਉਹਦੇ ਮੁੱਲ ਤੇ ਜਾਂਦੀ।
ਇੱਕ ਦਸ ਦੀ।
ਹਾਂਜੀ।
ਠੀਕ ਹੈ ਜੀ, ਲਓ ਬਾਈ ਜੀ, ਇੱਕ ਲੱਖ ਦਸ ਹਜ਼ਾਰ ਦੀ। ਤੇ ਜੇ ਕੋਈ ਬਾਈ ਉਹ ਜੋੜਾ ਲੈ ਜੇ ਤੇ?
ਜੋੜਾ ਲੈ ਜੇ ਪੰਜ ਹਜ਼ਾਰ ਹੋਰ ਛੋੜ ਕਰਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਹੋਰ ਕਰ ਦਾਂਗੇ।
ਲਓ ਬਾਈ ਜੀ, ਖੁੱਲਾ ਮਾਨਤਾਨ ਬਾਈ ਕਹਿੰਦਾ ਕਿ ਕਰ ਦਾਂਗੇ। ਜੇ ਕੋਈ ਵੀਰ ਭਰਾ ਦੇ ਜੋੜਾ ਫਿੱਟ ਆਉਂਦਾ ਵਾ ਤੇ ਮਾਨਤਾਨ ਖੁੱਲਾ ਕਰਤਾ ਬਾਈ ਨੇ। ਤੇ ਆ ਜਾਓ ਹੁਣ ਚੌਥੇ ਨੰਬਰ ਤੇ।
ਦੱਸਿਓ ਬਾਈ ਇਹਦੇ ਬਾਰੇ।
ਇਹ ਜੀ ਦੂਜਾ ਸੂਆ ਸੂਈ ਜੋ।
ਅੱਛਾ ਜੀ,
ਹਾਂਜੀ, ਤੇ ਇਹਦੇ ਥੱਲੇ ਵੀ ਗਿਆਰਾਂ ਬਾਰਾਂ ਕਿਲੋ ਦੁੱਧ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ, ਜਵਾਕ ਇਹਦੇ ਮਗਰ ਕੱਟੀ ਜੀ।
ਤੇ ਜਵਾਕ ਕੀ ਜੀ ਦੇ ਪਿੱਛੇ? ਲਓ ਬਾਈ ਜੀ, ਇਹਦੇ ਪਿੱਛੇ ਫੀਮੇਲ ਕਾਫ ਆ ਗਿਆ ਜੇ। ਤੇ ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀ ਸੂਈ ਨੂੰ ਦਸ ਪੰਦਰਾਂ ਦਿਨ ਹੋ ਹੀ ਗਏ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਦਸ ਤੋਂ ਪੰਦਰਾਂ ਦਿਨ ਇਹਨੂੰ ਵੀ ਸੂਈ ਨੂੰ ਹੋ ਗਏ ਆ। ਤੇ ਕਿੰਨਾ ਦੁੱਧ ਦੱਸਿਆ ਥੱਲੇ?
ਦੁੱਧ ਗਿਆਰਾਂ ਬਾਰਾਂ ਕਿਲੋ ਹੋਊਗਾ ਜੀ।
ਠੀਕ ਹੈ। ਲਓ ਬਾਈ ਜੀ, ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਇਹਦੇ ਕੋਲ ਵੀ ਤਿਆਰ ਆ। ਤੇ ਖੋਲੋ ਬਾਈ ਜੀ ਇਹਨੂੰ ਵੀ ਫਿਰ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਕਰੋ ਇਹਦੀ ਵੀ ਚੈੱਕ। ਤੇ ਇਹ ਵੀ ਜੈਡ ਬਲੈਕ ਆ ਗਈ ਆ ਤੇ ਕੱਦ ਕਾਠ ਇਹਦਾ ਵੀ ਚੰਗਾ ਵਾ। ਇਹ ਕਿੰਨਾ ਕੁ ਭਰੂਗੀ ਦੁੱਧ ਵੀਰ?
ਇਹ ਵੀ ਜੀ ਇਹ ਵੀ ਤੇਰਾਂ ਚੌਦਾਂ ਕਿਲੋ ਵਧੀਆ ਕੱਢੀ ਜਾਊਗੀ।
ਠੀਕ ਹੈ, ਠੀਕ ਹੈ। ਲਓ ਜੀ, ਤੇਰਾਂ ਤੋਂ ਚੌਦਾਂ ਲੀਟਰ ਜਿਹੜਾ ਦੁੱਧ ਇਹ ਵੀ ਭਰੂਗੀ।
ਹਾਂਜੀ, ਬਾਕੀ ਥਣ ਭਾਂਡੇ ਦੀ ਸਾਫ ਆ।
ਤੇ ਥਣ ਭਾਂਡਾ ਇਹਦਾ ਵੀ ਬਹੁਤ ਚੰਗਾ ਲੱਗਾ ਵਾ। ਤੇ ਕਰੋ ਚੈੱਕ, ਐਨ ਪਿੱਠ ਪੂੜਾ ਬਹੁਤ ਚੌੜਾ, ਮੰਜਾ ਡਹਿੰਦਾ ਵਾ ਤੇ ਹੈ ਵੀ ਜੈਡ ਬਲੈਕ ਹੈ। ਤੇ ਲਾਗੇ ਤੋਂ ਆਪਾਂ ਤੁਹਾਨੂੰ ਦਿਖਾਉਂਦੇ ਥਣਾਂ ਦਾ ਸਾਈਜ਼ ਗੈਪ। ਇੱਧਰਲੀ ਸਾਈਡ ਤੋਂ ਦਿਖਾਇਓ ਅਗਲੀ ਨੂੰ। ਲਓ ਬਾਈ ਜੀ, ਕਰੋ ਚੈੱਕ ਤੁਸੀਂ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਇਹਨੂੰ ਵੀ। ਤੇ ਇਹਦਾ ਮੁੱਲ ਵੀਰ ਜੀ ਯਾਰ?
ਇਹਦਾ ਵੀ ਜੀ ਮੁੱਲ ਇੱਕ ਦਸ ਕਰਦੇ ਜੋ, ਤੇ ਪੂਰੇ ਲੱਖ ਦੀ ਦੇ ਦਈਏ,
ਅੱਛਾ ਜੀ, ਕਰ ਦਈਏ ਜੀ ਥੋੜਾ ਜਿਹਾ ਅੰਦਰ।
ਸਤਾਨਵੇਂ ਹਜ਼ਾਰ ਦੀ ਦੇ ਦਾਂਗੇ।
ਸਤਾਨਵੇਂ ਦੀ, ਠੀਕ ਹੈ।
ਹਾਂਜੀ, ਤਿੰਨ ਹਜ਼ਾਰ ਹੋਰ ਛੋੜ ਕਰ।
ਲਓ ਬਾਈ ਜੀ, ਛੋੜ ਬਾਈ ਕਹਿੰਦਾ ਕਿ ਹੋਰ ਵੀ ਕਰ ਦਾਂਗੇ। ਤੇ ਸਤਾਨਵੇਂ ਹਜ਼ਾਰ ਦੀ ਤੇ ਦੁੱਧ ਤੇਰਾਂ ਚੌਦਾਂ ਲੀਟਰ ਭਰੂਗੀ ਇਹ ਵੀ। ਤੇ ਸੱਜਰ ਸੂਈਆਂ ਵਾ, ਤੁਹਾਨੂੰ ਪਤਾ ਕਿ ਸੱਜਰ ਸੂਇਆ ਪਸ਼ੂ ਬਹੁਤ ਹੀ ਜ਼ਿਆਦਾ ਘੱਟ ਲੱਭਣ ਦਿਆ ਵਾ। ਤੇ ਕਰੋ ਚੈੱਕ ਇੱਧਰ, ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।